ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅਰਵਿੰਦ ਕੇਜਰੀਵਾਲ ਜੀ ਦੇ ਜੇਲ੍ਹ ਦੇ ਵਿੱਚ ਹੋਣ ਤੇ ਪ੍ਰਸ਼ਾਸਨ ਤੇ ਲਗਾਏ ਵੱਡੇ ਇਲਜ਼ਾਮ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਤਾਨਾਸ਼ਾਹੀ ਦੀ ਕੋਈ ਹੱਦ ਹੁੰਦੀ ਹੈ। ਹੁਣ ਹਿਰਾਸਤ 'ਚ ਅਰਵਿੰਦ ਜੀ ਦੀ ਇਨਸੂਲਿਨ ਰੋਕ ਦਿੱਤੀ ਗਈ ਹੈ। ਅਰਵਿੰਦ ਜੀ ਤੀਹ ਸਾਲ ਤੋਂ ਸ਼ੂਗਰ ਦੇ ਮਰੀਜ਼ ਨੇ ਤੇ ਉਹਨਾਂ ਨੂੰ ਰੋਜ਼ਾਨਾ ਚੁਰੰਜਾ ਯੂਨਿਟ ਇਨਸੂਲਿਨ ਲੈਣੀ ਹੁੰਦੀ ਹੈ। ਜੇਲ੍ਹ ਪ੍ਰਸ਼ਾਸਨ ਇਨਸੂਲਿਨ ਨਹੀਂ ਲੈਣ ਦੇ ਰਿਹਾ ਤੇ ਇਸ ਵੇਲੇ ਅਰਵਿੰਦ ਕੇਜਰੀਵਾਲ ਜੀ ਦੀ ਸ਼ੂਗਰ ਲੈਵਲ ਤਿੰਨ ਸੌ ਤੱਕ ਪਹੁੰਚ ਗਿਆ ਹੈ। ਇਹ ਹੈਰਾਨ ਕਰਨ ਵਾਲੀ ਗੱਲ ਹੈ, ਇਹ ਚਿੰਤਾ ਕਰਨ ਵਾਲੀ ਗੱਲ ਹੈ। ਤਾਨਾਸ਼ਾਹ ਦੇ ਜ਼ੁਲਮਾਂ ਨੂੰ ਉੱਪਰ ਵਾਲਾ ਸਭ ਦੇਖ ਰਿਹਾ ਹੈ। ਇਸ ਵਾਰ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਰੱਬ ਸਮਝਣ ਵਾਲੀ ਬੀਜੇਪੀ ਦੇ ਜ਼ੁਲਮਾਂ ਤੋਂ ਜੋ ਹੈ ਛੁਟਕਾਰਾ ਦਿਵਾਓ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅਰਵਿੰਦ ਕੇਜਰੀਵਾਲ ਜੀ ਦੇ ਜੇਲ੍ਹ ਦੇ ਹੁੰਦੇ ਹੋਏ ਪ੍ਰਸ਼ਾਸਨ ਤੇ ਵੱਡੇ ਇਲਜ਼ਾਮ ਲਾਏ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਕੇਜਰੀਵਾਲ ਸਾਹਿਬ ਕਾਫੀ ਸਾਲਾਂ ਤੋਂ ਜੋ ਹੈ ਸ਼ੂਗਰ ਦੇ ਮਰੀਜ਼ ਹੈਗੇ ਆ, ਉਹਨਾਂ ਨੂੰ ਇਨਸੂਲਿਨ ਚਾਹੀਦੀ ਹੈਗੀ ਹੈ ਜ਼ਰੂਰੀ, ਪਰ ਪ੍ਰਸ਼ਾਸਨ ਨੇ ਉਹਨਾਂ ਦੀ ਇਨਸੂਲਿਨ ਰੋਕ ਦਿੱਤੀ ਹੈਗੀ ਹੈ। ਉਹਨਾਂ ਨੇ ਕਿਹਾ ਕਿ ਤਾਨਾਸ਼ਾਹੀ ਸਰਕਾਰ ਜਿਹੜੀ ਹੈਗੀ ਹੈ, ਉਸ ਦਾ ਰਵੱਈਆ ਬੜਾ ਖਰਾਬ ਹੈਗਾ। ਇਹ ਤਾਨਾਸ਼ਾਹੀ ਤੁਸੀਂ ਖਤਮ ਕਰ ਸਕਦੇ ਹੋ ਵੋਟਰੋਂ, ਤੁਸੀਂ ਜੋ ਹੈ ਵੋਟ ਪਾ ਕੇ ਆਮ ਆਦਮੀ ਪਾਰਟੀ ਦਾ ਬਟਨ ਦਬਾ ਕੇ, ਝਾੜੂ ਦਾ ਬਟਨ ਦਬਾ ਕੇ ਜੋ ਹੈ ਤਾਨਾਸ਼ਾਹੀ ਸਰਕਾਰ ਨੂੰ ਦੂਰ ਕਰੋ ਤੇ ਤਾਨਾਸ਼ਾਹੀ ਦਾ ਸਫਾਇਆ ਕਰੋ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਭਗਵੰਤ ਮਾਨ ਸਾਹਿਬ ਨੇ ਇਹ ਦੱਸਿਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜੋ ਹੈ ਚੁਰੰਜਾ ਯੂਨਿਟ ਇਨਸੂਲਿਨ ਰੋਜ਼ ਲੈਣੀ ਹੁੰਦੀ ਹੈ, ਪਰ ਜੇ ਪ੍ਰਸ਼ਾਸਨ ਨੇ ਉਹਨਾਂ ਦੀ ਇਨਸੂਲਿਨ ਰੋਕ ਦਿੱਤੀ ਹੈਗੀ ਹੈ ਜੀ, ਇਹ ਤਾਨਾਸ਼ਾਹੀ ਰਵੱਈਆ ਬਰਦਾਸ਼ਤ ਨਹੀਂ ਕੀਤਾ ਜਾਏਗਾ। ਹਾਂਜੀ, ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਹੈਰਾਨ ਕਰਨ ਵਾਲੀ ਗੱਲ ਕਹੀ। ਭਗਵੰਤ ਮਾਨ ਸਾਹਿਬ ਨੇ ਮੈਸੇਜ ਦਿੱਤਾ ਹੈਗਾ ਜੀ ਲੋਕਾਂ ਨੂੰ। ਇਹ ਹੈਰਾਨ ਕਰਨ ਵਾਲੀ ਗੱਲ ਹੈਗੀ ਹੈ ਕਿ ਪ੍ਰਸ਼ਾਸਨ ਨੇ ਇਨਸੂਲਿਨ ਰੋਕ ਦਿੱਤੀ ਹੈ, ਜਿਵੇਂ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਹੈਗਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰ ਦਿਓ। ਭਗਵੰਤ ਮਾਨ ਸਾਹਿਬ ਜੋ ਹੈ ਲਗਾਤਾਰ ਬੀਜੇਪੀ ਤੇ ਤੇ ਪ੍ਰਸ਼ਾਸਨ ਤੇ ਹਮਲਾ ਬੋਲਦੇ ਹੈਗੇ ਆ ਜੀ। ਉਹਨਾਂ ਨੇ ਨਾਮ ਤਾਂ ਨਹੀਂ ਲਿੱਤਾ, ਪਰ ਇਸ਼ਾਰਾ ਉਹਨਾਂ ਦਾ ਜੋ ਹੈ ਬੀਜੇਪੀ ਦੇ ਵੱਲ ਹੀ ਸੀਗਾ। ਜਿਵੇਂ ਕਿ ਅਰਵਿੰਦ ਕੇਜਰੀਵਾਲ ਸਾਹਿਬ ਵੀ ਜੋ ਹੈ ਪਹਿਲੇ ਬੀਜੇਪੀ ਤੇ ਕਾਫੀ ਹਮਲਾਵਰ ਹੁੰਦੇ ਸੀਗੇ ਤੇ ਹੁਣ ਵੀ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੈਗੇ ਆ ਜੀ, ਤੇ ਉਸ ਰਿਗਾਰਡਿੰਗ ਭਗਵੰਤ ਮਾਨ ਸਾਹਿਬ ਨੇ ਵੱਡਾ ਜਿਹੜਾ ਖੁਲਾਸਾ ਕੀਤਾ ਤੇ ਹਮਲਾ ਬੋਲਿਆ ਅਹ, ਬ- ਪ੍ਰਸ਼ਾਸਨ ਤੇ, ਤੇ ਨਾਮ ਨਹੀਂ ਲਿੱਤੇ ਬਗੈਰ ਬੀਜੇਪੀ ਤੇ ਵੀ ਹਮਲਾ ਬੋਲਿਆ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਹੈਗਾ, ਅਪੀਲ ਕੀਤੀ ਹੈਗੀ ਕਿ ਲੋਕਾਂ ਨੂੰ ਕਿ ਵੋਟਰੋਂ ਤੁਸੀਂ ਜੋ ਹੈ ਝਾੜੂ ਦਾ ਬਟਨ ਦਬਾ ਕੇ ਜੋ ਹੈ ਬੀਜੇਪੀ ਦੀ ਤਾਨਾਸ਼ਾਹੀ ਸਰਕਾਰ ਨੂੰ ਹਰਾ ਦਿਓ ਤੇ ਸਾਨੂੰ ਸੱਤਾ ਵਿੱਚ ਲੈ ਕੇ ਆਓ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਤਾਨਾਸ਼ਾਹੀ ਦੀ ਵੀ ਕੋਈ ਹੱਦ ਹੁੰਦੀ ਹੈ। ਹੁਣ ਹਿਰਾਸਤ 'ਚ ਅਰਵਿੰਦ ਜੀ ਦੀ ਇਨਸੂਲਿਨ ਰੋਕ ਦਿੱਤੀ ਗਈ ਹੈ। ਅਰਵਿੰਦ ਜੀ ਤੀਹ ਸਾਲ ਤੋਂ ਸ਼ੂਗਰ ਦੇ ਮਰੀਜ਼ ਨੇ ਤੇ ਉਹਨਾਂ ਨੂੰ ਰੋਜ਼ਾਨਾ ਚੁਰੰਜਾ ਯੂਨਿਟ ਇਨਸੂਲਿਨ ਲੈਣੀ ਹੁੰਦੀ ਹੈ। ਜੇਲ੍ਹ ਪ੍ਰਸ਼ਾਸਨ ਇਨਸੂਲਿਨ ਲੈਣ ਲਈ ਨਹੀਂ ਦੇ ਰਿਹਾ ਤੇ ਇਸ ਵੇਲੇ ਅਰਵਿੰਦ ਕੇਜਰੀਵਾਲ ਜੀ ਦੀ ਸ਼ੂਗਰ ਲੈਵਲ ਤਿੰਨ ਸੌ ਤੱਕ ਪਹੁੰਚ ਗਈ ਹੈ। ਇਹ ਚਿੰਤਾ ਵਾਲੀ ਗੱਲ ਹੈ। ਤਾਨਾਸ਼ਾਹੀ ਦੇ ਜ਼ੁਲਮਾਂ ਨੂੰ ਉੱਪਰ ਵਾਲਾ ਸਭ ਦੇਖ ਰਿਹਾ ਹੈ। ਇਸ ਵਾਰ ਝਾੜੂ ਦਾ ਬਟਨ ਦਬਾ ਕੇ ਅਪ- ਆਪਣੇ ਆਪ ਨੂੰ ਰੱਬ ਸਮਝਣ ਵਾਲੀ ਬੀਜੇਪੀ ਦੇ ਜ਼ੁਲਮਾਂ ਤੇ ਤਾਨਾਸ਼ਾਹੀ ਦਾ ਸਫਾਇਆ ਕਰ ਦਿਓ।